ਜਲੰਧਰ ਦੇ ਫੋਕਲ ਪੁਆਇੰਟ ਨਜ਼ਦੀਕ ਰਹਿ ਰਹੇ ਲੋਕਾਂ ਵਿੱਚ ਉਸ ਸਮੇਂ ਦਹਿਸ਼ਤ ਭਰਿਆ ਮਾਹੌਲ ਪੈਦਾ ਹੋ ਗਿਆ, ਜਦੋਂ ਸਥਾਨਕ ਲੋਕਾਂ ਨੇ ਨਹਿਰ ਵਿੱਚ ਇੱਕ ਵਿਅਕਤੀ ਦੀ ਤੈਰਦੀ ਹੋਈ ਲਾਸ਼ ਦੇਖੀ, ਜਿਸ ਤੋਂ ਬਾਅਦ ਲੋਕਾਂ ਨੇ ਇਸ ਦੀ ਸੂਚਨਾ ਸਥਾਨਕ ਪੁਲਿਸ ਨੂੰ ਦਿੱਤੀ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਉਹਨਾਂ ਦੁਪਹਿਰ ਬਾਰਾਂ ਵਜੇ ਦੇ ਕਰੀਬ ਇਹ ਮ੍ਰਿਤਕ ਦੇਹ ਦੇਖੀ ਸੀ, ਜਿਸ ਤੋਂ ਬਾਅਦ ਉਹਨਾਂ ਰਾਹਗੀਰਾਂ ਦੀ ਮਦਦ ਨਾਲ ਵਿਅਕਤੀ ਦੀ ਲਾਸ਼ ਨੂੰ ਨਹਿਰ ਵਿੱਚੋਂ ਬਾਹਰ ਕੱਢਿਆ। ਉਹਨਾਂ ਕਿਹਾ ਕਿ ਮ੍ਰਿਤਕ ਦੇਹ ਗੁਦਈ ਪੁਲ ਦੇ ਕੋਲ ਆ ਕੇ ਫਸ ਗਈ ਸੀ। ਉਹਨਾਂ ਦੱਸਿਆ ਕਿ ਮ੍ਰਿਤਕ ਦੇ ਸਰੀਰ ਤੇ ਕਮਰ ਦੇ ਨਾਲ ਰੱਸੀ ਬੰਨੀ ਹੋਈ ਸੀ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਮ੍ਰਿਤਕ ਵਿਅਕਤੀ ਦੀ ਪਹਿਚਾਣ ਨਹੀਂ ਹੋ ਸਕੀ। ਫਿਲਹਾਲ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ ਨਾਮ ਹੈ ਤੁਹਾਡਾ?
ਗੁਰਚਰਨ ਸਿੰਘ।
ਇਹ ਚਰਨ ਜੀ, ਇਹ ਕਿ- ਕਿੰਨੇ ਵਜੇ ਦੇ ਕਰੀਬ ਤੁਹਾਨੂੰ ਇਤਲਾਹ ਮਿਲਦੀ?
ਇਹ ਭਾਜੀ ਕਿਤੇ ਸਾਨੂੰ ਥੋੜੀ ਦੇਰ ਪਹਿਲਾਂ ਇਤਲਾਹ ਮਿਲੀ ਆ, ਅਸੀਂ ਉਸੇ ਟਾਈਮ ਇੱਥੇ ਆ ਗਏ ਆ। ਬਾਕੀ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਜੋ ਬਣਦੀ ਕਾਰਵਾਈ ਕਰਦੇ ਆ।
ਸਰ, ਕਿੱਥੋਂ ਦੀ ਲਾਸ਼ ਆ ਰਹੀ ਸੀ, ਕਿੱਥੇ ਆ ਕੇ ਰੁਕੀ ਹੈ?
ਲਾਸ਼ ਕਿਤੇ ਪਿੱਛੋਂ ਹੀ ਆ ਰਹੀ ਆ ਸਰ, ਸਾਨੂੰ ਇੱਥੇ ਦਾ ਪਤਾ ਲੱਗਿਆ, ਅਸੀਂ ਉਸੇ ਟਾਈਮ ਆ ਗਏ।
ਕਿਹੜੀ ਜਗ੍ਹਾ ਤੇ ਲਾਸ਼ ਰੁਕ ਗਈ ਹੈ?
ਹਾਂਜੀ?
ਇਹ ਕਿਹੜੀ ਜਗ੍ਹਾ ਹੈਗੀ ਹੈ?
ਇਹ ਫੋਕਲ ਪੁਆਇੰਟ ਆ ਜੀ।
ਮੈਂ ਦੱਸਿਆ ਜਾ ਰਿਹਾ ਦੋ ਨੌਜਵਾਨਾਂ ਵੱਲੋਂ ਕਿਹੜੀ ਨਹਿਰ ਤੋਂ ਛਲ- ਅਹ ਲਾਸ਼ ਨੂੰ ਕੱਢ ਕੇ ਸਾਈਡ ਤੇ ਰੱਖ ਦਿੱਤਾ ਗਿਆ।
ਇਹ ਤੇ ਨੌਜਵਾਨਾਂ ਨੇ ਜਦੋਂ ਸਾਨੂੰ ਦੱਸਿਆ ਹੋਊਗਾ, ਅਸੀਂ ਉਸੇ ਟਾਈਮ ਪਹੁੰਚ ਗਏ ਆ।
ਜੀ।
ਬਣਦੀ ਕਾਰਵਾਈ ਕਰਾਂਗੇ ਸਰ।
ਕੀ ਇਹਦੀ ਪਛਾਣ ਹੋਈ ਹੈ?
ਨਹੀਂ, ਅਜੇ ਕੋਈ ਪਹਿਚਾਣ ਨਹੀਂ।
ਕਿੱਥੇ ਦਾ ਰਹਿਣ ਵਾਲਾ ਕੋਈ ਪਤਾ?
ਨਹੀਂ, ਕੁਝ ਨਹੀਂ ਪਤਾ ਜੀ ਅਜੇ।
ਪਿੱਛੋਂ ਆਈ ਹੈ ਨਹਿਰ ਤੋਂ?
ਹਾਂਜੀ, ਪਿੱਛੋਂ ਆਈ ਹੈ ਜੀ।
ਕੀ ਕਾਰਵਾਈ ਕੀਤੀ ਜਾਏਗੀ?
ਜੋ ਬਣਦੀ ਕਾਰਵਾਈ ਕੀਤੀ ਜਾਊ ਪਹਿਲਾਂ।
ਦੱਸਿਆ ਜਾਂਦਾ ਪਿੱਛੋਂ ਆਦਮਪੁਰ ਵੀ ਪੈਂਦਾ, ਬੱਲਾ ਵੀ ਪੈਂਦਾ, ਮਕਸੂਦਾ ਥਾਣਾ ਵੀ ਪੈਂਦਾ ਹੈਗਾ।
ਇਹ ਨਹੀਂ ਪਤਾ ਭਾਜੀ।
ਬਾਕੀ- ਬਾਕੀ ਸਟੇਸ਼ਨਾਂ ਦਿਹਾਤੀਆਂ ਨੇ ਕਿਉਂ ਨਹੀਂ ਇਸ ਨੂੰ ਲਾਸ਼ ਨੂੰ ਜਿਹੜਾ ਰੋਕਿਆ ਗਿਆ ਹੈਗਾ?
ਪਤਾ ਨਹੀਂ ਭਾਜੀ, ਬਾਕੀ ਉਹਨਾਂ ਨੂੰ ਚਾਹੀਦਾ ਜਿ- ਜਿਨ੍ਹਾਂ ਦੇ ਏਰੀਏ ਵਿੱਚ ਆ, ਸਾਡੇ ਏਰੀਏ 'ਚ ਆ ਗਏ ਤਾਂ ਅਸੀਂ ਉਸੇ ਟਾਈਮ ਆ ਗਏ।